ਆ ਗਈ ਮਾਰਕੀਟ ਚੋਂ?
ਹਾਂਜੀ, ਆ ਗਈ।
ਮਾਰਕੀਟ ਕੀ ਲੈਣ ਗਈ ਸੀ?
ਸੂਟ ਲੈਣ ਗਈ ਸੀ।
ਸੂਟ ਤਾਂ ਕੱਲ੍ਹ ਲੈ ਕੇ ਆਈ ਹੈ, ਅੱਜ ਦੇ ਸੂਟ ਤੂੰ ਕੀ ਕਰਨੇ ਆ?
ਤਿੰਨ ਸੂਟ ਲੈ ਕੇ ਆਈ ਆ, ਕੰਮ ਵਾਲਿਆਂ ਦੇ ਲੈ ਕੇ ਆਈ ਆ।
ਤਿੰਨ ਸੂਟ ਤੂੰ ਕੀ ਕਰਨੇ ਆ?
ਦਿਖਾਉਣੀ ਆ ਤੁਹਾਨੂੰ। ਬਰਤਨ ਸਾਫ਼ ਕਰਨ ਵਾਲੀ ਦਾ, ਪੋਚਿਆਂ ਵਾਲੀ ਦਾ, ਕੱਪੜੇ ਧੋਣ ਵਾਲੀ ਦਾ।
ਆਪਣੇ ਤਾਂ ਕੋਈ ਕੰਮ ਵਾਲੀ ਲੱਗੀ ਨਹੀਂ, ਇੰਨੇ ਸੂਟ ਕੀ ਕਰਨੇ ਆ?
ਸੂਟਾਂ ਪਿੱਛੇ ਤੁਹਾਨੂੰ ਸਾਰੇ ਟੱਬਰ ਨੂੰ ਪ੍ਰੋਬਲਮ ਹੋ ਜਾਂਦੀ ਆ। ਨੌਕਰ ਨਹੀਂ ਆ ਮੈਂ ਤੁਹਾਡਾ, ਖੋਰਸਾ ਕਰਾਂ?
ਹੁਣ ਕਿਉਂ ਚੱਲ ਪਏ? ਹੁਣ ਤਾਂ ਮਾਰਕੀਟ ਤੋਂ ਕੱਪੜੇ ਲੈ ਕੇ ਆਏ ਹੋ।
ਵੇ ਮੱਗਰ ਕਾ ਬੁੜਾ ਮਰ ਗਿਆ, ਉਹਨਾਂ ਦੇ ਭੋਗ ਤੇ ਜਾ ਕੇ ਆਉਣੀ ਆ। 5 ਵਜੇ ਤੱਕ ਵਾਪਸ ਆ ਜਾਊਂਗੀ। ਸਬਜ਼ੀ ਬਣਾ ਕੇ ਰੱਖ ਲਈ, ਫੁਲਕੇ ਮੈਂ ਆ ਕੇ ਲਾ ਲੂੰਗੀ।
ਤਾਂ 1 ਵਜੇ ਪੈ ਜਾਂਦਾ ਗਾ, 5 ਵਜੇ ਤੱਕ ਉਹਨੂੰ ਭਾਂਡੇ ਮਾਂਜੇਗੀ? ਮੇਰੀ ਪੈਂਟ 'ਚ 1500 ਰੁਪਏ ਸੀ ਆ, ਤੁਸੀਂ ਤਾਂ ਨਹੀਂ ਕੱਢਿਆ?
ਮੈਂ ਨਹੀਂ ਦੇਖੇ। ਕਿਹੜੇ ਪੈਸਿਆਂ ਦੀ ਗੱਲ ਕਰਦੇ ਹੋ? ਹੁਣ ਮੇਰੇ ਸਿਰ ਪੈਸੇ ਵੀ ਲਾਉਣ ਲੱਗ ਗਏ। ਸਾਰਾ ਦਿਨ ਮੈਂ ਘਰ ਦਾ ਕੰਮ ਕਰਦੀ ਆ। ਉਹੀ ਬਸ। ਆਹ ਪੈਸੇ, ਇਹਨਾਂ ਦੀ ਗੱਲ ਕਰਦੇ ਸੀ? ਮੈਨੂੰ ਨਹੀਂ ਪਤਾ ਕਿੱਥੋਂ ਆਏ ਆ ਇਹ।
ਸੁਣਦੇ ਹੋ ਜੀ?
ਹਾਂਜੀ।
ਤੁਹਾਨੂੰ ਤਿਉਹਾਰ ਕਿਹੜਾ ਪਸੰਦ ਆ, ਦੀਵਾਲੀ, ਲੋਹੜੀ ਕਿ ਵਿਸਾਖੀ?
ਤਿਉਹਾਰ ਦੀਵਾਲੀ, ਲੋਹੜੀ।
ਬੁੜੀਆਂ ਨੂੰ ਤਿਉਹਾਰ ਵੀ ਅੱਗ ਲਾਉਣ ਪਸੰਦ ਆ। ਸੁਣਦੇ ਹੋ ਜੀ?
ਹਾਂਜੀ।
ਜਿਹੜਾ ਮੇਰੀ ਇੱਛਾ ਪੂਰੀ ਕਰੂ ਨਾ, ਮੈਂ ਉਹਨੂੰ 1 ਲੱਖ ਰੁਪਏ ਦੇਊਂਗਾ।
ਅੱਛਾ, ਦੱਸ ਤੇਰੀ ਕੀ ਇੱਛਾ?
ਮੈਨੂੰ 2 ਲੱਖ ਰੁਪਏ ਚਾਹੀਦਾ।
ਸੁਣੋ ਜੀ।
ਹਾਂਜੀ।
ਮੈਂ ਬਾਜ਼ਾਰ ਚੱਲੀ ਆ, ਜੇ ਕੁਝ ਮੰਗਾਉਣਾ ਤਾਂ ਦੱਸ ਦਿਓ, 4-5 ਘੰਟੇ ਲੱਗ ਜਾਣਗੇ ਮੈਨੂੰ।
ਬਸ ਇੰਨੀ ਮਿਹਰਬਾਨੀ ਬਹੁਤ ਹੈ।
ਹੈਂ? ਤੂੰ ਤਾਂ ਮੈਨੂੰ ਕੱਢਣ ਨੂੰ ਫਿਰਦਾ ਹੀ ਆ, ਇਹ ਤਾਂ ਮੈਨੂੰ ਪਤਾ ਹੀ ਆ।
ਸੁਣਦੇ ਹੋ ਜੀ?
ਹਾਂਜੀ।
ਮੇਰੇ ਕੋਲੇ ਪੈਸੇ ਹੁੰਦੇ ਨਾ, ਮੈਂ ਤੈਨੂੰ ਘਰ ਤੋਂ ਚੁਕਵਾ ਲੈਂਦਾ।
ਜੇ ਤੇਰੇ ਕੋਲ ਪੈਸੇ ਹੁੰਦੇ ਨਾ, ਸੁੰਨਿਆ ਅਕਲ ਦੇ, ਮੈਂ ਆਪ ਹੀ ਆ ਜਾਂਦੀ।
ਪਰਮਾ।
ਹਾਂਜੀ।
80 90 ਕਿੰਨੇ ਹੁੰਦੇ ਆ?
100।
ਉਹ ਕਿਵੇਂ?
ਅੱਕੜ ਬੱਕੜ ਬੰਬੇ ਬਹੁ, 80 90 ਪੂਰਾ 100।